ਹਰਪਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਹਰਪਾਲ ਜੀ, ਥੋੜੀ ਉੱਚੀ ਆਵਾਜ਼ 'ਚ ਬੋਲਣਾ ਜੇ।
ਹਾਂਜੀ।
ਕੀ ਮੁਸ਼ਕਲ ਸੀ ਤੁਹਾਨੂੰ?
ਪੱਥਰੀਆਂ ਸੀ ਬਹੁਤ ਜ਼ਿਆਦੀਆਂ ਸਰ।
ਕਿੰਨੀਆਂ ਪੁਰਾਣੀਆਂ ਪੱਥਰੀਆਂ?
ਇਹ ਤਾਂ ਮੈਨੂੰ ਪਤਾ ਹੀ ਨਹੀਂ ਕਿੰਨੀਆਂ, ਕੋਈ 8-9 ਸਾਲ ਤਾਂ ਹੈਗੀਆਂ ਸੀ।
8-7 ਸਾਲ ਤੋਂ।
ਸਾਲ। ਹਾਂਜੀ।
ਤੇ ਹੁਣ ਦਵਾਈ ਖਾਂਦਿਆਂ ਨੂੰ ਹੁਣ ਇਸ ਟਾਈਮ ਕਿੰਨਾ ਹੋ ਗਿਆ ਟਾਈਮ ਤੁਹਾਨੂੰ?
ਸਾਡੇ ਕੋਲ?
ਹਾਂ, ਸਾਡੇ ਕੋਲ Lopoke ਤੋਂ।
Lopoke ਤੋਂ ਮੈਂ ਖਾਧੀ ਦਵਾਈ ਸਿਰਫ ਕੋਈ 7-8 ਹਫ਼ਤੇ ਖਾਧੀ। ਤੇ ਹੁਣ ਫਿਰ ਦਵਾਈ ਬਦਲ ਕੇ ਦਿੱਤੀ ਇਹਨੇ।
7-8 ਹਫ਼ਤੇ ਤੋਂ ਪਹਿਲਾਂ ਖਾਧੀ, ਹੁਣ ਕਿੰਨਾ, ਹੁਣ ਜਿਹੜੀ ਪੱਥਰੀ ਤੁਸੀਂ ਲੈ ਕੇ ਆਏ ਜੇ, ਆ ਪੱਥਰੀ ਪਹਿਲਾਂ ਦਿਖਾਓ। ਹਾਂ,
ਇਹ 3 ਦਿਨ ਖਾਧੀ ਜੇ।
ਅੱਛਾ, ਹੁਣ ਦਵਾਈ ਤੁਸੀਂ ਜਿਹੜੀ ਆ ਪੱਥਰੀ ਦੀ ਲੈ ਕੇ ਆਏ ਦਿਖਾਉਣ ਵਾਸਤੇ, ਹੁਣ ਕਿੰਨੇ ਦਿਨ ਖਾਧੀ ਦਵਾਈ?
3 ਦਿਨ, 3 ਦਿਨ।
3 ਦਿਨ ਖਾਧੀ।
ਹਾਂ, 3 ਬਾਹਰ ਆਈ।
ਤਿੰਨਾਂ ਦਿਨਾਂ ਦੇ ਵਿੱਚ ਇਹ ਪੱਥਰੀ ਨਿਕਲ ਆਈ ਤੁਹਾਡੇ?
ਹਾਂਜੀ।
ਇਸ ਤੋਂ ਪਹਿਲਾਂ ਪਰ ਤੁਹਾਡੇ ਦੱਸਣ ਦੇ ਮੁਤਾਬਕ ਪੱਥਰੀਆਂ ਨਿਕਲੀਆਂ ਨੇ?
ਉਹ ਬੜੀਆਂ ਨਿਕਲੀਆਂ ਉਹ, ਕਾਫੀ ਬਹੁਤ ਜ਼ਿਆਦਾ ਨਿਕਲੀਆਂ।
ਕਾਫੀ ਜ਼ਿਆਦਾ ਨਿਕਲੀਆਂ। ਅੱਛਾ।
ਹਾਂਜੀ।
ਮਤਲਬ ਜਦੋਂ ਦੀ ਦਵਾਈ ਖਾ ਰਹੇ ਹੋ ਪੱਥਰੀਆਂ ਨਿਕਲਦੀਆਂ ਆ ਰਹੀਆਂ?
ਨਿਕਲੀ ਜਾਂਦੀਆਂ ਪਿਆ ਤੇ ਕਰਾਂ ਤੇ ਮੈਂ ਕੌਲੀ ਭਰ ਜੇ ਵਾਲੀ।
ਅੱਛਾ, ਇੰਨੀਆਂ ਪੱਥਰੀਆਂ ਅੰਦਰ ਡਿਵੈਲਪ ਹੋਈ ਜਾਂਦੀਆਂ, ਨਾਲੋਂ ਨਾਲ ਨਿਕਲੀ ਜਾਂਦੀਆਂ ਦਵਾਈ ਦੇ ਨਾਲ।
ਉਹ ਜਦੋਂ ਦਵਾਈ ਖਾਈ ਜਾਂਦਾ ਬਾਹਰ ਨਿਕਲੀ ਜਾਂਦੀਆਂ।
ਮਤਲਬ ਦਵਾਈ ਜਿਹੜੀ ਆ ਪੱਥਰੀ ਤੇ ਆਪਣਾ ਕੰਮ ਪੂਰਾ ਸਫਲਤਾਪੂਰਵਕ ਕੰਮ ਕਰਨ ਦੀ ਹੈ।
ਕਰਨ ਦੀ ਆ, ਹਾਂਜੀ। ਆ ਇਹਦੇ ਨਾਲ ਦੀ ਹੋਰ ਡਿੱਗ ਗਈਆਂ ਜਿਹੜੀਆਂ ਇਹੋ ਜਿਹੀਆਂ ਜ਼ਿਆਦੀਆਂ ਸੀ, ਆ ਇਹਦੇ ਨਾਲ ਦੇ ਰੋਜ਼ ਨਿਕਲਦੀਆਂ ਰਹਿੰਦੀਆਂ।
ਹਾਂ, ਰੋਜ਼ ਨਿਕਲਦੇ ਰਹਿੰਦੇ ਛੋਟੇ ਛੋਟੇ ਪੀਸ।
ਹਾਂ, ਆਹ ਜਿਹੜੇ ਆਹ ਚੀਜ਼ਾਂ ਦੀਆਂ ਸੀ, ਇਹ 3 ਦਿਨ ਹੋਏ ਨਿਕਲੇ, ਆਹ ਪਹਿਲਾਂ ਨਿਕਲਦੀਆਂ ਰਹਿੰਦੀਆਂ ਨਿੱਕੇ ਨਿੱਕੇ। ਠੀਕ ਹੈ ਸਰ।
ਬਹੁਤ ਬਹੁਤ ਧੰਨਵਾਦ ਹਰਪਾਲ ਜੀ, ਤੁਸੀਂ ਸੱਚਾਈ ਦੱਸੀ ਸਾਰਿਆਂ ਦੇ ਸਾਹਮਣੇ।
ਮੈਂ ਕਿਹਾ ਜ਼ਰੂਰ ਜੀ, ਜੋ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।